Advocate Jaspreet Singh Kalal Majra, President, Bar Association Samrala. ਬੜੇ ਚਿੰਤਾਜਨਕ ਨੇ ਪੰਜਾਬ ਦੇ ਵਿੱਚ। ਇਹ ਕੋਈ ਮਤਲਬ ਇਹ ਪਹਿਲਾ ਹਮਲਾ ਨਹੀਂ ਹੈ ਜੋ ਕਿਸੇ ਵਕੀਲ ਤੇ ਹੋਇਆ। ਪਹਿਲਾਂ ਵੀ ਬਹੁਤ ਸਾਰੇ ਘਟਨਾਵਾਂ, ਵਕੀਲਾਂ ਤੇ ਹਮਲੇ ਸਮੇਤ ਅੰਮ੍ਰਿਤਸਰ ਜਿਹੜੀ ਲਖਵਿੰਦਰ ਸਿੰਘ ਵਕੀਲ ਤੇ ਗੋਲੀ ਚੱਲੀ, ਉਸੇ ਸੀਰੀਜ਼ 'ਚ ਮੈਂ ਇਸ ਮਾਮਲੇ ਨੂੰ ਸਾਰੇ ਨੂੰ ਦੇਖ ਰਿਹਾ। ਬੜੇ ਚਿੰਤਾਜਨਕ ਨੇ ਜਿਹੜੇ ਹਮਲੇ ਵਕੀਲਾਂ ਦੇ ਉੱਤੇ ਹੋ ਰਹੇ ਨੇ। ਸੁਸਾਇਟੀ 'ਚ ਜਿਹੜੀ ਲਾਲੈਸਨੈਸ ਵੱਧ ਰਹੀ ਹੈ, ਉਹ ਵੀ ਚਿੰਤਾ ਦਾ ਵਿਸ਼ਾ ਹੈ। ਲੋਕਾਂ ਦੇ ਵਿੱਚੋਂ ਜਿਹੜਾ ਹੈਗਾ ਕੋਈ ਸਰਕਾਰ ਦਾ, ਪੁਲਿਸ ਦਾ ਜਿਹੜਾ ਡਰ ਖੌਫ ਹੈ, ਉਹ ਮੈਨੂੰ ਲੱਗਦੀ ਹੈ ਕਿ ਘਟ ਰਿਹਾ ਹੈ ਜਾਂ ਰਿਹਾ ਨਹੀਂ। ਇਸ ਕਰਕੇ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਨੇ ਉਹ ਹੋ ਰਹੀਆਂ ਨੇ। ਕੱਲ ਸਾਡੇ ਇੱਥੇ ਕੁਲਤਾਰ ਸਿੰਘ ਐਡਵੋਕੇਟ ਨੇ, ਸਮਰਾਲੇ ਨੂੰ ਹੀ ਬਿਲੋਂਗ ਕਰਦੇ ਨੇ, ਸਮਰਾਲਾ ਬਾਰ ਦੇ ਮੈਂਬਰ ਨੇ, ਖਮਾਣੋ ਬਾਰ ਦੇ ਮੈਂਬਰ ਨੇ। ਉਹਨਾਂ ਦੇ ਉੱਤੇ ਉਹਨਾਂ ਦੇ ਇੱਕ ਗੁਆਂਢੀ ਨੇ ਜਿਹੜਾ ਹੈਗਾ, ਜਦੋਂ ਉਹ ਘਰੋਂ ਕਚਹਿਰੀ ਨੂੰ ਨਿਕਲ ਰਹੇ ਸੀਗੇ ਤਾਂ ਗਲੀ 'ਚ ਘੇਰ ਕੇ ਕਿਰਪਾਨਾਂ ਨਾਲ ਹਮਲਾ ਕੀਤਾ। ਜਦੋਂ ਉਹਨਾਂ ਦੀ ਪਤਨੀ ਤੇ ਉਹਨਾਂ ਦੀ ਮਾਂ ਉਹਨਾਂ ਨੂੰ ਛਡਾਉਣ ਲਈ ਗਏ ਤਾਂ ਉਹਨਾਂ ਨੂੰ ਵੀ ਉਹਨੇ ਕਿਰਪਾਨਾਂ ਮਾਰ ਕੇ ਜ਼ਖਮੀ ਕਰਤਾ। ਕੱਲ ਉਹਨਾਂ ਨੂੰ ਫਿਰ ਅਸੀਂ ਸਿਵਲ ਹਸਪੀਟਲ ਇੱਥੇ ਦਾਖਲ ਕਰਾਇਆ, ਉੱਥੇ ਉਹਨਾਂ ਦਾ ਮੈਡੀਕਲ ਮੁਆਇਨਾ ਹੋਇਆ। ਉਸ ਤੋਂ ਬਾਅਦ ਤੁਰੰਤ ਅਸੀਂ ਜਦੋਂ ਪੁਲਿਸ ਨੂੰ ਸੂਚਨਾ ਦਿੱਤੀ ਹੈ ਉਸ ਮਾਮਲੇ ਦੀ, ਤਾਂ ਉਹ ਦੋਸ਼ੀ ਕਾਬੂ ਕਰ ਲਿਆ ਪੁਲਿਸ ਨੇ ਤੇ ਉਹਦੇ ਤੇ 307 ਦਾ ਜਿਹੜਾ ਪਰਚਾ ਹੈ, ਉਹ ਦਰਜ ਹੋ ਗਿਆ। ਚਿੰਤਾਜਨਕ ਗੱਲ ਹੈ। ਮੇਰਾ ਖਿਆਲ ਹੈ ਕਿ ਜਿਹੜੀਆਂ ਸਰਕਾਰਾਂ ਹੁੰਦੀਆਂ ਨੇ, ਜਿਹੜਾ ਐਡਮਿਨਿਸਟ੍ਰੇਸ਼ਨ ਹੁੰਦਾ, ਜਿਹੜਾ ਸਰਕਾਰ ਦਾ ਮੁਖੀ ਹੁੰਦਾ, ਉਹਦਾ ਜਿਹੜਾ ਐਡਮਿਨਿਸਟ੍ਰੇਸ਼ਨ ਆ, ਉਹਦਾ ਥੱਲੇ ਤੱਕ ਅਸਰ ਜਾਂਦਾ ਹੈ। ਇਵੇਸਿਵਨੈਸ ਸੁਸਾਇਟੀ 'ਚ ਬਹੁਤ ਹੈ। ਇਸ ਤੋਂ ਇਲਾਵਾ ਇੱਕ ਹੋਰ ਬੜੀ ਇੰਪੋਰਟੈਂਟ ਗੱਲ ਹੈ ਕਿ ਮਤਲਬ ਜਿਹੜੀਆਂ ਬੇਲੋੜੀਆਂ ਡਿਊਟੀਆਂ ਜਿਹੜੀਆਂ ਨੇ ਉਹ ਪੁਲਿਸ ਨੂੰ ਨੇ, ਜਿਹੜੀ ਪੁਲਿਸ ਨੂੰ ਸੁਰੱਖਿਆ ਦੀ ਡਿਊਟੀ ਕਰਨੀ ਚਾਹੀਦੀ ਹੈ, ਮੁਸਤੈਦ ਰਹਿ ਕੇ ਡਿਊਟੀ ਕਰਨੀ ਚਾਹੀਦੀ ਹੈ, ਉਹ ਤਾਂ ਹੀ ਕਰ ਪਾਉਣਗੇ ਜੋ ਹੋਰ ਬਾਕੀ ਦੀਆਂ ਡਿਊਟੀਆਂ ਤੋਂ ਪਰੇ ਹੋਣਗੇ। ਪੁਲਿਸ ਨੂੰ ਵੀ ਜਿਹੜਾ ਹੈ ਉਹ ਬੇਲੋੜੀਆਂ ਡਿਊਟੀਆਂ ਤੋਂ ਪਰੇ ਰੱਖ ਕੇ ਲੋਕਾਂ ਦੀ ਸੁਰੱਖਿਆ 'ਚ ਲੈ ਕੇ ਜਾਣਾ ਚਾਹੀਦਾ।
ਤੇ ਕੀ ਐਕਸ਼ਨ ਲਿਆ ਗਿਆ ਜੀ ਜਿਹੜਾ ਕੱਲ੍ਹ ਵਾਲਾ ਮਾਮਲੇ ਦੇ ਵਿੱਚ ਪੁਲਿਸ ਵੱਲੋਂ?
ਪੁਲਿਸ ਨੇ ਪ੍ਰੌਮਪਟ ਐਕਸ਼ਨ ਲਿਆ, ਐਵੇਂ ਅਨਡਾਊਟਡਲੀ, ਬਿਨਾਂ ਸ਼ੱਕ ਪੁਲਿਸ ਨੇ ਚੰਗਾ ਐਕਸ਼ਨ ਲਿਆ, ਤੁਰੰਤ ਐਕਸ਼ਨ ਲਿਆ। ਮੇਰੀ ਡਿਪਟੀ ਸੁਪਰਿੰਟੈਂਡੈਂਟ ਨਾਲ ਗੱਲ ਹੋਈ ਹੈ, ਐਸਐਚਓ ਨਾਲ ਗੱਲ ਹੋਈ ਹੈ, ਉਹਨਾਂ ਨੇ ਉਹ ਬੰਦੇ ਨੂੰ ਕਾਬੂ ਕਰ ਲਿਆ, ਅਰੈਸਟ ਕਰ ਲਿਆ, ਕੱਲ੍ਹ ਹੀ ਅਰੈਸਟ ਕਰ ਲਿਆ ਸੀ ਤੇ ਨਾਲ ਹੀ ਉਹਨੂੰ ਜਿਹੜਾ ਹੈ ਐਫਆਈਆਰ ਵੀ ਉਹਦੇ ਖਿਲਾਫ ਦਰਜ ਹੋ ਗਈ ਹੈ। ਬਣਦੀਆਂ ਜਿਹੜੀਆਂ ਧਾਰਾਵਾਂ ਨੇ, ਸੈਕਸ਼ਨ 307 ਜਿਹੜੀ ਮੌਜੂਦਾ ਬੀਐਨਐਸ ਹੈ, ਉਹਦੇ ਚ 109 ਹੈ, ਅਟੈਂਪਟ ਟੂ ਮਰਡਰ, ਉਹਦੇ ਤਹਿਤ ਪਰਚਾ ਦਰਜ ਹੋਇਆ।